ਆਮ ਤੌਰ ਤੇ ਸੁਣਨ ਦੇ ਵਿੱਚ ਆਉਂਦਾ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜੇ ਮਾਵਾਂ ਜੋ ਰੱਬ ਰੂਪੂ ਮੰਨੀਆਂ ਜਾਂਦੀਆਂ ਨੇ ਜੇ ਮਾਵਾਂ ਹੀ ਅਜਿਹਾ ਕੁਝ ਕਰਨ ਬੱਚੇ ਨੂੰ ਆਪਣੇ ਨੂੰ ਦੁੱਖਾਂ ਦੇ ਵਿੱਚ ਪਹਿਲੇ ਜਿਹੜਾ ਦੁਖੀ ਹੋਵੇ ਤੇ ਉਸ ਨੂੰ ਹੋਰ ਦੁੱਖਾਂ ਦੇ ਵਿੱਚ ਪਾ ਕੇ ਤੇ ਆਪ ਕਿਤੇ ਪਾਸਾ ਵਟ ਜਾਣ ਤਾਂ ਕੀ ਕਹੋਗੇ ਇਹ ਜੋ ਬੱਚਾ ਤੁਸੀਂ ਵੇਖ ਰਹੇ ਹੋ ਹਮੀਜੋਤ ਸਿੰਘ ਇਹਨਾਂ ਦੇ ਪਿਤਾ ਦਾ ਨਾਮ ਇੰਦਰਜੀਤ ਸਿੰਘ ਦਾਦਾ ਲੈ ਕੇ ਆਇਆ ਇਸ ਬੱਚੇ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਕਿ ਇਹ ਅਪਾਹਜ ਹੈ ਤੇ ਇੱਕ ਰੱਬ ਰੂਪ ਵੀ ਹੈ ਜਾਨੀ ਇਹਨਾਂ ਦੀ ਇੰਨੀ ਸਮਝ ਨਹੀਂ ਸੋਝੀ ਰਹੀ ਤੇ ਇਸ ਤੋਂ ਇਲਾਵਾ ਇਹ ਬੱਚਾ ਆਪਣੇ ਸਹਾਰੇ ਨਾਲ ਆਪ ਹੀ ਖੜਾ ਨਹੀਂ ਰਹਿ ਸਕਦਾ ਤੇ ਇਸ ਨੂੰ ਫੜ ਕੇ ਰੱਖਣਾ ਪੈਂਦਾ ਪਿਤਾ ਇਸ ਦਾ ਜਿਹੜਾ ਉਹ ਚਿੱਟਾ ਪੀਂਦਾ ਨਸ਼ੇੜੀ ਹੈ ਮਾਂ ਜਿਹੜੀ ਹੈ ਜਦੋਂ ਉਸ ਨੇ ਵੇਖਿਆ ਕਿ ਬੱਚਾ ਉਸ ਦਾ ਅਜਿਹੇ ਹਾਲਤ ਦੇ ਵਿੱਚ ਹੈ ਇਹਨੇ ਠੀਕ ਨਹੀਂ ਹੋਣਾ ਉਹ ਛੱਡ ਕੇ ਇਸ ਨੂੰ ਚਲੀ ਗਈ ਹੈ ਤੇ ਜਿਹੜਾ ਬੱਚਾ ਹੈ ਜਦੋਂ ਵੀ ਇਸ ਨੂੰ ਪੁੱਛਿਆ ਜਾਂਦਾ ਹੈ ਇਹਦੀ ਦਾਦੀ ਬਾਰੇ ਤੇ ਇਹ ਹਮੇਸ਼ਾ ਇਹੀ ਕਹਿੰਦਾ ਹੈ ਕਿ ਉਹ ਮਰ ਗਈ ਹੈ ਦਾਦੀ ਕਿਉਂਕਿ ਉਹ ਰੱਬ ਨੂੰ ਪਿਆਰੀ ਹੋ ਚੁੱਕੀ ਹੈ ਦਾਦੀ ਨੂੰ ਹੀ ਯਾਦ ਕਰਦਾ ਰਹਿੰਦਾ ਹੈ ਛੇਦ ਬੱਚਾ ਵੀ ਕਿਤੇ ਨਾ ਕਿਤੇ ਪੱਥਰ ਦਿਲ ਹੋ ਚੁੱਕਿਆ ਕਿਉਂਕਿ ਜਿਹੜੀ ਮਾਂ ਪੱਥਰ ਦਿਲ ਹੋ ਕੇ ਆਪਣੇ ਬੱਚੇ ਨੂੰ ਜੇਕਰ ਇਸ ਦਾ ਬੱਚਾ ਇਹ ਹੀ ਬੱਚਾ ਤੰਦਰੁਸਤ ਹੁੰਦਾ ਠੀਕ ਠਾਕ ਹੁੰਦਾ ਸਿਹਤ ਵਧੀਆ ਹੁੰਦੀ ਤੇ ਇਸੇ ਮਾਣੇ ਇਸ ਨੂੰ ਆਪਣੀ ਹਿੱਕ ਨਾਲ ਲਾ ਲਾ ਕੇ ਰੱਖਣਾ ਸੀ ਬੱਚੇ ਜਿਹੋ ਜੀ ਮਰਜੀ ਸਥਿਤੀ ਦੇ ਵਿੱਚ ਹੋਣਾ ਚਾਹੀਦੀ ਹੋਵੇ ਪੁੱਤ ਹੋਵੇ ਮਾਵਾਂ ਆਪਣੇ ਸੀਨੇ ਨਾਲ ਲਾ ਕੇ ਰੱਖਦੇ ਆ ਨੇ ਪਰ ਇੰਨੇ ਵੱਡੇ ਦੁੱਖ ਨੇ ਜਦੋਂ ਤੁਸੀਂ ਸਾਰੀ ਗੱਲਬਾਤ ਸੁਣੋਗੇ ਭਾਈ ਗੁਰਪ੍ਰੀਤ ਸਿੰਘ ਹੁਣ ਨਾਲ ਜੋ ਉਹਨਾਂ ਦਾ ਦਾਦਾ ਖੁਲਾਸੇ ਕਰ ਰਿਹਾ ਤੁਸੀਂ ਹਰਾਂ ਰਹਿ ਜਾਵੋਗੇ ਰੂਹ ਕੰਬ ਜਾਵੇਗੀ ਕਿ ਇਸ ਤਰ੍ਹਾਂ ਦੇ ਲੋਕ ਵੀ ਹੋ ਸਕਦੇ ਨੇ ਆਓ ਵੇਖੀਏ ਇਹ ਵੀਡੀਓ ਅਮਿਤੋਜ ਅਮਿਤੋਜ ਸਿੰਘ son of ਇੰਦਰਜੀਤ ਸਿੰਘ ਆਪਣੇ ਕੁਲਵੰਤ ਸਿੰਘ ਦਾਦਾ ਜੀ ਦੇ ਨਾਲ ਖੜਾ ਆਪਣੇ ਪੈਰਾਂ ਤੇ ਖੜਾ ਵੀ ਨਹੀਂ ਹੋ ਸਕਦਾ ਦਾਦਾ ਜੀ ਸਾਡੇ ਕੋਲ ਲੈ ਕੇ ਆਏ ਨੇ ਨਾਲ ਸਰਕਾਰੀ ਆਰਡਰ ਲੈ ਕੇ ਆਏ ਨੇ ਬੱਚੇ ਨੂੰ ਇੱਥੇ ਛੱਡ ਕੇ ਜਾਣਾ ਇੰਦਰਜੀਤ ਸਿੰਘ ਜਿਹੜਾ ਬੱਚੇ ਦਾ ਬਾਪ ਆ ਉਹ ਉਹ ਸੈਂਟਰ ਦੇ ਵਿੱਚ ਉਹ ਨਸ਼ੇ ਕਰਦਾ ਚਿੱਟਾ ਲਾਉਂਦਾ ਮਾਂ ਕਿੰਨੇ ਪੁੱਤ ਕਪੁੱਤ ਹੋ ਜਾਂਦੇ ਆ ਮਾਵਾ ਕਮਾਵਾ ਨਹੀਂ ਹੁੰਦੀਆਂ ਮਾਂ ਕਮਾਹ ਹੋ ਗਈ ਮਾਂ ਛੱਡ ਕੇ ਚਲੇ ਗਈ ਆਪਣੇ ਪੇਕੇ ਰਹਿਣ ਲੱਗ ਗਈ ਆਪਣਾ ਜੀਵਨ ਅੱਗੇ ਵਸਾਉਣ ਵਾਸਤੇ ਨਵਾਂ ਘਰ ਬਸਾਉਣ ਵਾਸਤੇ ਸੋਚਣ ਲੱਗੀ ਦਾਦੀ ਸ਼ਾਮਤੀ ਸੀ ਦਾਦੀ ਚੱਲ ਬਸੀ ਜਦੋਂ ਪੁੱਤ ਨੂੰ ਪੁੱਛਦੇ ਆ ਬੱਚੇ ਨੂੰ beta ਦਾਦੀ ਕਿੱਥੇ ਤੇਰੀ ਦਾਦੀ ਦਾਦੀ ਐ ਐ ਵੀ ਦਾਦੀ ਐ ਹੋ ਗਈ ਵੀ ਦਾਦੀ ਮਰ ਗਈ ਦਾਦਾ ਕਹਿੰਦਾ ਮੈਂ 5 ਮਹੀਨੇ ਹੋ ਗਏ ਜਿਉਂ ਇਹਦੀ ਦਾਦੀ ਗਈ ਆ ਮੈਂ ਕੰਮਕਾਰ ਛੱਡ ਕੇ ਬੈਠਾ ਘਰੇ ਇਹਨੂੰ ਸੰਭ ਰਿਆ ਵੀ ਹੁਣ ਮੈਂ ਸੰਭ ਨਹੀਂ ਸਕਦਾ ਹੁਣ ਇਹਦੇ ਪਿੱਛੇ ਜੁਨ ਜ਼ਿੰਮੇਦਾਰ ਕੌਣ ਆ ਜ਼ਿੰਮੇਦਾਰ ਉਹ ਘਟਿਆ ਹੈਲਥ ਸਿਸਟਮ ਆ ਸਾਡਾ ਜਿਹਦੇ ਕਰਕੇ ਬੱਚਾ ਸਪੈਸ਼ਲ ਚਾਈਲਡ ਬਣਿਆ ਜਨਮ ਸਮੇਂ ਕੋਈ ਦਿੱਕਤ ਆਈ ਜਾਂ ਇਹਦੇ ਵੈਕਸੀਨੇਸ਼ਨ ਸੀ ਨਹੀਂ ਸੀ ਲੱਗੀਆਂ ਪੂਰੀਆਂ ਕਾਰਨ ਕੀ ਆ ਇਹ ਬੱਚਾ ਕਿਉਂ ఫిਜ਼ੀਕਲੀ ਇਦਾਂ ਪੈਦਾ ਹੋਇਆ ਫਿਰ ਉਸ ਤੋਂ ਬਾਅਦ ਜ਼ਿੰਮੇਦਾਰ ਇਹਦਾ ਬਾਪ ਆ ਜਿਹੜਾ ਚਿੱਟੇ ਵਰਗਾ ਕਟਿਆ ਨਸ਼ਾ ਕਰਦਾ ਸਿੰਥੈਟਿਕ ਡਰੱਗ ਲੈਂਦਾ ਸ਼ਾਇਦ ਇਹਦੇ ਜਨਮ ਸਮੇਂ ਵੀ ਜਦੋਂ ਇਸ ਬੱਚੇ ਦਾ ਜਨਮ ਹੋਇਆ ਜਦੋਂ ਇਹ ਬੱਚਾ ਕਨਸੀਵ ਹੋਇਆ ਸੀ ਉਸ ਟਾਈਮ ਵੀ ਇਹਦਾ ਬਾਪ ਚਿੱਟਾ ਲਾਉਂਦਾ ਸੀ ਸ਼ਾਇਦ ਉਹ ਨਸ਼ੇ ਦੇ ਕਰਕੇ ਚਿੱਟੇ ਦੇ ਕਰਕੇ ਬੱਚੇ ਦੇ ਜਨਮ ਤੋਂ ਹੀ ਬੱਚੇ ਦੇ ਵਿੱਚ ਅਪਾਹਜਤਾ ਆ ਗਈ ਜ਼ਿੰਮੇਦਾਰ ਉਹ ਮਾਮਾ ਜਿਹੜੀ ਛੱਡ ਕੇ ਚਲੇਗੀ ਜੇ ਇਹਹੀ ਬੱਚਾ ਤੰਦਰੁਸਤ ਹੁੰਦਾ ਉਹ ਮਾਂ ਆਪਣੇ ਨਾਲ ਲੈ ਕੇ ਜਾਂਦੀ ਇਹਨੂੰ ਉਹ ਕਹਿੰਦੀ ਮੇਰਾ ਪੁੱਤ ਆ ਮੈਂ ਆਪੇ ਸੰਭਾਹੂਗੀ ਮੈਂ ਪਾਲੂਗੀ ਕਿਉਂਕਿ ਪਤਾ ਸੀ ਵੀ 24 ਸਾਲਾਂ ਨੂੰ ਕਮਾਉਣ ਜੋਗਾ ਹੋ ਜਾਣਾ ਮੇਰੀ ਸੇਵਾ ਕਰੂਗਾ ਪਰ ਜਦੋਂ ਦੇਖਿਆ ਇਹ ਅਪਾਹਜ ਬੱਚਾ ਜਿਹਨੂੰ ساری ਉਮਰ ਸੰਭਾਲਣਾ ਪੈਣਾ ਵਾ ਜਿਹਨੂੰ ساری ਉਮਰ ਐਦਾਂ ਹੀ ਫੜ ਫੜ ਕੇ ਚਲਾਉਣਾ ਪੈਣਾ ਪਰ ਉਹ ਵੀ ਛੱਡ ਕੇ ਤੁਰ ਗਈ ਉਹ ਵੀ ਆਪਣੇ ਜੀਵਨ ਨੂੰ ਅਗਲੇ ਪੜਾ ਤੇ ਲੈ ਕੇ ਜਾਣ ਵਾਸਤੇ ਸੋਚਣ ਲੱਗ ਗਈ ਤੇ ਪਿੱਛੇ ਜ਼ਿੰਮੇਵਾਰੀ ਰਹਿ ਗਈ ਸੀ ਦਾਦੇ ਦਾਦੀ ਦੀ ਤੇ ਦਾਦੀ ਵੀ ਰੱਬ ਨੂੰ ਪਿਆਰੀ ਹੋਗੀ ਜ਼ਿੰਮੇਦਾਰ ਫਿਰ ਉਹ ਦਾਦੀ ਆ ਜਿਹੜੀ ਛੱਡ ਕੇ ਰੱਬ ਕੋਲੇ ਚਲੀ ਗਈ ਦਾਦੀ ਜ਼ਿੰਮੇਵਾਰ ਸੀ ਜਿਹੜੀ ਇਸ ਸੋਹਣੇ ਜਿਹੇ ਪੋਤੇ ਨੂੰ ਛੱਡ ਕੇ ਤੁਰ ਗਈ ਜਹਾਜ ਜੇ ਦਾਦਾ ਜ਼ਿੰਮੇਵਾਰ ਆ ਜਿਹੜਾ ਇਸ ਆਪਣੇ ਖੂਨ ਨੂੰ ਆਪਣੇ ਪੋਤਰੇ ਨੂੰ ਜਿਹੜਾ ਹੁਣ ਗੱਭਰੂ ਹੋਣ ਦੇ ਲਈ ਤਿਆਰ ਸੀ ਉਹਨੂੰ ਸਰਕਾਰੀ ਆਰਡਰਾਂ ਤੇ ਆਸ਼ਰਮ 'ਚ ਛੱਡਣ ਆਇਆ ਜਾਂ ਸਾਡਾ ਅੱਜ ਦਾ ਘਟਿਆ ਸਿਸਟਮ ਜ਼ਿੰਮੇਵਾਰ ਆ ਅੱਜ ਦੀਆਂ ਸਰਕਾਰਾਂ ਜ਼ਿੰਮੇਵਾਰ ਆ ਕੌਣ ਜ਼ਿੰਮੇਵਾਰ ਪਰ ਬੜਾ ਦੁੱਖ ਲੱਗਦਾ ਜਦੋਂ ਦਾ ਅਸੀਂ ਛੋਟੇ ਬੱਚਿਆਂ ਦਾ ਪਰਿਵਾਰ ਵਧਾਉਣਾ ਸ਼ੁਰੂ ਕੀਤਾ ਸਪੈਸ਼ਲ ਚਾਈਲਡ ਦੀ ਪਰਮਿਸ਼ਨ ਲਈ ਸਰਕਾਰੀ ਤੌਰ ਤੇ ਵੀ ਅਸੀਂ ਸਪੈਸ਼ਲ ਚਾਈਲਡ ਨੂੰ ਵੀ ਸੰਭਾਲਾਂਗੇ ਹਰ ਰੋਜ਼ ਵਾਂਗ ਕੋਈ ਨਾ ਕੋਈ ਐਸੀ ਰੂਹ ਸਾਡੇ ਘਰ ਆਉਂਦੀ ਹੈ ਜਿਹਨੂੰ ਅਸੀਂ ਰੱਬੀ ਰੂਹ ਕਹ ਦਈਏ ਤਾਂ ਉਹ ਅਤ ਕਤਨੀ ਨਹੀਂ ਹੋਵੇਗੀ ਪਰ ਉਹਦੇ ਨਾਲ-ਨਾਲ ਅੱਜ ਦੇ ਕਾਲਜੁਗੀ ਯੁੱਗ ਦੀਆਂ ਐਸੀਆਂ ਦਾਸਤਾਵਾਹਾਂ ਵੀ ਸੁਣਨ ਨੂੰ ਮਿਲਦੀਆਂ ਜਿਨ੍ਹਾਂ ਨੂੰ ਸੁਣ ਕੇ ਅੰਦਰੋਂ ਆਪਦੀ ਰੂਹ ਵੀ ਰੋਂਦੀ ਆ ਤੇ ਬਾਪੂ ਕਹਿੰਦਾ ਤਾਜ਼-ਤਾਜ਼ ਹੀ ਕਹਿੰਦੇ ਸੀ ਸੀ ਦੇਖੋ ਦਾਦੇ-ਦਾਦੀ ਦਾ ਤਾਜ਼ ਸੀ ਇਹ ਬਰਦਾਦੀ ਤੁਰ ਗਈ ਦਾਦਾ ਇਸ ਕਾਬਲੀ ਨਹੀਂ ਵਿਚਾਰਾ ਬਜ਼ੁਰਗ ਕਹਿੰਦਾ ਮੈਂ ਸਾਂਭ ਨਹੀਂ ਸਕਦਾ ਤੇ ਜੇ ਸਾਂਭ ਵੀ ਲੋਕ ਕਿੰਨੇ ਕ ਟਾਈਮ ਹੋਰ ਚੱਲੋ ਸਾਲ 2 ਸਾਲ ਸਾਂਭ ਲੂ 60 ਸਾਲ ਦਾ ਹੋਇਆ ਹੋਇਆ ਕਿੰਨਾ ਕਿ ਬੱਚੇ ਪਾਲਣ ਦੀ ਥੋੜੀ ਉਮਰ ਆ 65 ਸਾਲ ਦੀ ਉਮਰ ਆ ਕਿਰਵਾਣ ਸੇ ਹੁੰਦੀ ਇਸ ਫੈਕਟਰੀ ਜੀ ਕੰਮ ਕਰਕੇ ਰੋਟੀ ਖਾਂਦਾ ਪਹਿਲਾਂ ਆਪਦੇ ਬੱਚੇ ਪਾਲੇ ਪੜ੍ਹਾਏ ਵਿਆਹੇ ਸਾਰਾ ਕੁਝ ਕਰ ਲਿਆ ਪਰ ਅੱਜ ਆ ਡਰੱਗ ਨੇ ਚਿੱਟੇ ਨੇ ਆਸ ਮੋੜ ਤੇ ਲਿਆ ਕੇ ਖੜਾ ਕਰਤਾ ਜਿੱਥੇ ਆਪਣੇ ਪੋਤੇ ਨੂੰ ਇੱਕ ਅਪਾਹਜ ਪੋਤੇ ਨੂੰ ਬਾਹਨ ਤੋਂ ਫੜੀ ਖੜਾ ਮੋੜ ਦੇ ਤੋਂ ਕਿੱਥੇ ਇਹਨੇ ਮੋੜ ਦੇ ਦਾ ਸਹਾਰਾ ਬਣਨਾ ਸੀਗਾ ਦਾਦੇ ਦਾ ਤੇ ਕਿੱਥੇ ਦਾਦਾ ਉਹਨੂੰ ਸਹਾਰਾ ਦੇ ਕੇ ਖੜਾ ਅਸੀਂ ਤਾਂ ਬਾਪੂ ਨੂੰ ਵੀ ਬੇਨਤੀ ਕੀਤੀ ਸੀ ਬਾਪੂ ਤੂੰ ਮੇ ਕੋਲੇ ਰੋਕ ਜਾ ਫੈਕਟਰੀ ਦਾ ਕੰਮ ਕਿਹਦੇ ਲਈ ਕਰਨਾ ਚਾਰ ਰੋਟੀਆਂ ਲਈ ਇੱਥੇ ਮਿਲ ਜਾਣਗੇ ਦਾਦਾ ਪੋਤਾ ਦੋਨੇ ਇੱਥੇ ਰਹੀ ਚੱਲੋ ਪਰ ਬਾਪੂ ਦੀਆਂ ਵੀ ਸ਼ਾਇਦ ਕੋਈ ਮਜਬੂਰੀਆਂ ਪਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਅਸੀਂ ਇਸ ਬੱਚੇ ਦਾ ਚਿਹਰਾ ਜ਼ਰੂਰ ਬਲਰ ਕੀਤਾ ਕਿਉਂਕਿ ਸਾਡੀ ਮਜਬੂਰੀ ਸੀ ਕਾਨੂੰਨਾਂ ਤੌਰ ਤੇ ਅਸੀਂ ਇਹਦਾ ਫੇਸ ਨਹੀਂ ਦਿਖਾ ਸਕਦੇ ਪਰ ਜਿਹੜੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕੀਤੇ ਆ ਉਹਨਾਂ ਨੂੰ ਮਹਿਸੂਸ ਜ਼ਰੂਰ ਕਰਿਓ ਸਾਨੂੰ ਬਾਬਾ ਜੀ ਨੇ ਇੱਕ ਸ਼ਕਤੀ ਬਖਸ਼ੀ ਨੇ ਇੱਕ ਹਿੰਮਤ ਬਖਸ਼ੀ ਵੀਰ ਹਮਿਤਾਜ ਸਿੰਘ ਆਪਣੀ ਜ਼ਿੰਦਗੀ ਜਿਉਣ ਜੋਗਾ ਹੋ ਜੇ ਵੀ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜੇ ਵੀ ਕਿਸੇ ਹੋਰ ਨੂੰ ਸੰਭਾਲਣ ਜੋਗਾ ਵੀ ਹੋ ਜੇ ਕੱਲ ਨੂੰ ਆਪਣੇ ਦਾਦੇ ਨੂੰ ਸਾਥ ਦੇਣ ਜੋਗਾ ਦਾਦੇ ਦੀ ਸਪੋਰਟ ਕਰਨ ਜੋਗਾ ਹੋ ਜੇ ਵੀ ਬਸ ਇਹ ਅਰਦਾਸ ਕਰੇ ਬੰਦੀ ਸੱਚੇ ਬਾਸ਼ਾ ਵਹਿਗੂ ਕਿਰਪਾ ਕਰਨ ਜਿੱਥੇ ਦਵਾਈਆਂ ਨਹੀਂ ਕੰਮ ਕਰਦੀਆਂ ਉੱਥੇ ਦਵਾਈਆਂ ਹੀ ਕੰਮ ਕਰਦੀਆਂ